ਉਹਦੇ ਮਾਪੇ ਅੱਜ ਇੱਥੇ ਬੈਠੇ ਆ, ਡੈੱਡ ਬਾਡੀ ਫਰਿੱਜ 'ਚ ਪਾ ਕੇ ਰੱਖੀ ਬੈਠੇ, ਅੰਤਮ ਸੰਸਕਾਰ ਨਹੀਂ ਕੀਤਾ ਹਜੇ, ਕੁੱਟ-ਕੁੱਟ ਕੇ ਮਾਰਤਾ ਮੁੰਡਾ। ਪੁਲਿਸ ਆਪਦੇ ਦੰਦ ਆ ਜਿਹੜੇ ਜ਼ਬਰ ਵਾਲੇ ਤਿੱਖੇ ਕਰ ਰਹੀ ਆ, ਉਹਨੂੰ ਪੂਰੇ ਦਾ ਪੂਰਾ ਥਾਪੜਾ ਭਗਵੰਤ ਮਾਨ ਸਰਕਾਰ ਦਾ, ਕਿਉਂ ਜੋ ਭਗਵੰਤ ਮਾਨ ਸਰਕਾਰ ਇੱਥੇ ਪੁਲਿਸ ਦਾ ਡੰਡੇ ਦਾ ਰਾਜ ਆ ਜਿਹੜਾ ਲਿਆਉਣਾ ਚਾਹੁੰਦੀ ਆ। ਪਿਛਲੇ ਦਿਨੀਂ ਜੋ ਜ਼ਬਰ ਚੰਦਪਾਨ ਚ ਢਾਇਆ ਗਿਆ ਰਜੇਸ਼ ਕੁਮਾਰ ਐਸਐਚਓ ਜੈਤੋ ਦੁਆਰਾ, ਉਹ ਮੁੰਡੇ ਨੂੰ ਕੁੱਟ-ਕੁੱਟ ਕੇ ਭੌਣੀ ਤੇ ਟੰਗੀ ਰੱਖਿਆ, ਪੌਣਾ ਘੰਟਾ ਬਾਹਾਂ ਨਿਕਲ ਗਈਆਂ, ਲੱਤਾਂ ਬਾਹਾਂ ਜਵਾਬ ਦੇ ਗਈਆਂ। ਜਿਹੜਾ ਨੈਰੇਟਿਵ ਦੁਕਾਨਦਾਰਾਂ ਤੇ ਵਪਾਰੀਆਂ ਦੇ ਵਿਚਾਲੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਨੈਰੇਟਿਵ ਸਾਨੂੰ ਤੋੜਨਾ ਚਾਹੀਦਾ ਤੇ ਉਹ ਨੈਰੇਟਿਵ ਅੱਜ ਗੋਨਿਆਣੇ ਦੇ ਲੋਕਾਂ ਨੇ ਤੋੜਿਆ। ਸਾਡੇ ਵੀਰ ਨਰਿੰਦਰਦੀਪ ਸਿੰਘ ਨੂੰ ਇਨਸਾਫ ਦਿਵਾਉਣ ਲਈ ਅੱਜ ਗੋਨਿਆਣਾ ਮੰਡੀ ਦੇ ਵਿੱਚ ਇਕੱਠੇ ਹੋਏ ਭੈਣੋ ਭਰਾਓ, ਦੁਕਾਨਦਾਰ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਕਰਨੀ ਆ, ਵਾਰ-ਵਾਰ ਕਰਕੇ ਬਹਿ ਗਏ ਆ, ਲਾਸਟ ਬੇਨਤੀ ਆ, ਜਿਹੜੇ ਜਿਹੜੇ ਸਾਥੀ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਆਏ ਆ, ਉਹਦੇ ਪਰਿਵਾਰ ਨੂੰ ਕਿਰਪਾ ਕਰਕੇ ਸਟੇਜ ਦੇ ਮਗਰੋਂ ਆ ਕੇ ਪੰਡਾਲ 'ਚ ਬਹਿ ਜਾਣ, ਬਿਨਾਂ ਪ੍ਰੈਸ ਤੋਂ ਕੋਈ ਨਾ ਖੜਾ ਹੋਵੇ। ਬੇਨਤੀ ਹੈ ਸਾਰੇ ਬਹਿ ਜਾਣ, ਵਾਰ-ਵਾਰ ਚੰਗੇ ਨਹੀਂ ਲੱਗਦੇ, ਕਹਿੰਦੇ ਸਾਰੇ ਜਣੇ ਬੈਠਣ, ਆਪਾਂ ਜਿਹੜਾ ਮੁਜ਼ਾਹਰਾ ਇੱਥੋਂ ਤੋਰਨਾ। ਉਸ ਤੋਂ ਬਾਅਦ ਅੱਜ ਜਦੋਂ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ, ਸਾਡੇ ਕੋਲੇ ਅਨੇਕਾਂ ਉਦਾਹਰਨਾਂ ਨੇ ਜਿਹਦੇ ਵਿੱਚ ਕੋਹ ਕੋਹ ਕੇ ਮਾਵਾਂ ਦੇ ਪੁੱਤ ਮਾਰ ਦਿੱਤੇ ਆ। ਨਰਿੰਦਰ ਉਹਦੇ ਚ ਇਕੱਲਾ ਨਹੀਂ ਹੈ ਸਾਡਾ ਵੀਰ, ਉਹਦੇ ਚ ਅੱਜ ਇਕੱਤੀ ਘਟਨਾਵਾਂ ਜਿਹੜੀਆਂ ਗਿਣਾ ਦਿੱਤੀਆਂ ਗਈਆਂ ਨੇ। ਉਹਦੇ ਚ ਜਿਹੜਾ ਮੁੰਡਾ ਪੰਜ ਗਰਾਈ ਤੋਂ ਸੀਆਈਏ ਸਟਾਫ ਵਾਲਿਆਂ ਨੇ, ਚੌਂਕੀ ਵਾਲਿਆਂ ਨੇ ਚੱਕਿਆ ਜਿਉਣ ਵਾਲੇ ਪਿੰਡ ਦਾ, ਉਹਦੇ ਮਾਪੇ ਅੱਜ ਇੱਥੇ ਬੈਠੇ ਆ, ਡੈੱਡ ਬਾਡੀ ਫਰਿੱਜ 'ਚ ਪਾ ਕੇ ਰੱਖੀ ਬੈਠੇ, ਅੰਤਮ ਸੰਸਕਾਰ ਨਹੀਂ ਕੀਤਾ ਹਜੇ, ਕੁੱਟ-ਕੁੱਟ ਕੇ ਮਾਰਤਾ ਮੁੰਡਾ। ਅੱਜ ਜਦੋਂ ਪੁਲਿਸ ਆਪਦੇ ਦੰਦ ਆ ਜਿਹੜੇ ਜ਼ਬਰ ਵਾਲੇ ਤਿੱਖੇ ਕਰ ਰਹੀ ਹੈ, ਉਹਨੂੰ ਪੂਰੇ ਦਾ ਪੂਰਾ ਥਾਪੜਾ ਭਗਵੰਤ ਮਾਨ ਸਰਕਾਰ ਦਾ, ਕਿਉਂ ਜੋ ਭਗਵੰਤ ਮਾਨ ਸਰਕਾਰ ਇੱਥੇ ਪੁਲਿਸ ਦਾ ਡੰਡੇ ਦਾ ਰਾਜ ਆ ਜਿਹੜਾ ਲਿਆਉਣਾ ਚਾਹੁੰਦੀ ਹੈ। ਉਹਦੀ ਉਦਾਹਰਨ ਇੱਕ ਮੈਂ ਹੋਰ ਤੁਹਾਨੂੰ ਦੇਣੀ ਚਾਹੂੰਗਾ ਕਿ ਸਾਡੇ ਚ ਅੱਜ ਚੰਦ ਭਾਨ ਦਾ ਸਰਪੰਚ ਖੜਾ ਕੁਲਦੀਪ ਸਿੰਘ, ਉਹਦੇ ਮੈਡਮ ਸਰਪੰਚ ਨੇ, ਲੋਕਾਂ ਨੇ ਅੱਠ ਸੌ ਦੀ ਲੀਡ ਤੇ ਉਹਨੂੰ ਸਰਪੰਚ ਬਣਾਇਆ। ਪਿਛਲੇ ਦਿਨੀਂ ਜੋ ਜ਼ਬਰ ਚੰਦ ਪਾਨ ਚ ਢਾਇਆ ਗਿਆ ਰਜੇਸ਼ ਕੁਮਾਰ ਐਸਐਚਓ ਜੈਤੋ ਦੁਆਰਾ, ਉਹ ਮੁੰਡੇ ਨੂੰ ਕੁੱਟ-ਕੁੱਟ ਕੇ ਭੌਣੀ ਤੇ ਟੰਗੀ ਰੱਖਿਆ, ਪੌਣਾ ਘੰਟਾ ਬਾਹਾਂ ਨਿਕਲ ਗਈਆਂ, ਲੱਤਾਂ ਬਾਹਾਂ ਜਵਾਬ ਦੇ ਗਈਆਂ ਤੇ ਖੁਦ ਬੰਦਿਆਂ ਨੇ ਉਹਦੇ ਪੈਰਾਂ 'ਚੋਂ ਬਲੇਡ ਨਾਲ ਕੱਟ ਲਾ ਲਾ ਕੇ ਰੇਸ਼ਾ ਕੱਢਿਆ। ਢਾਈ ਤਿੰਨ ਸੌ ਚੱਪਲਾਂ ਸਿਰ 'ਚ ਮਾਰੀਆਂ ਗਈਆਂ, ਉਹਦਾ ਦਿਮਾਗੀ ਸੰਤੁਲਨ ਹਿਲਾਉਣ ਤੱਕ ਗਏ ਆ।
ਸਾਰਾ ਪਿੰਡ ਪੁਲਿਸ ਛਾਉਣੀ ਬਣਾ ਕੇ ਇੰਨਾ ਜਾਬਰ ਤਰੀਕੇ ਦੇ ਨਾਲ ਕੁੱਟਿਆ, ਸੱਤਰ ਸੱਤਰ ਸਾਲ ਦੇ ਬਜ਼ੁਰਗਾਂ ਨੂੰ ਰੂੜੀਆਂ ਤੇ ਢਾਹ ਢਾਹ ਕੁੱਟਿਆ। ਪੁਲਿਸ ਨੇ ਲੋਕਾਂ ਦੇ ਘਰ ਤੋੜ ਕੇ ਉਹਨਾਂ ਦੇ ਘਰਾਂ ਦੇ ਵਿੱਚ ਐਂਟਰ ਹੋਈ ਆ। ਇਸ ਕਰਕੇ ਕੱਲਾ ਕਹਿਰਾ ਇਹੀ ਮਾਮਲਾ ਨਹੀਂ ਹੈ, ਲਗਾਤਾਰ ਭਗਵੰਤ ਮਾਨ ਸਰਕਾਰ ਪੁਲਿਸ ਦੀਆਂ ਜਿਹੜੀਆਂ ਵਾਂਗਾਂ ਖੋਲ ਕੇ ਰੱਖੀਆਂ ਹੋਈਆਂ ਤੇ ਉਹਨੂੰ ਨੱਥ ਆ ਜਿਹੜੀ ਕਿਹਨੇ ਪਾਉਣੀ ਆ, ਉਹਨੂੰ ਨੱਥ ਪਾਉਣੀ ਹੈ ਇਹਨਾਂ ਲੋਕਾਂ ਨੇ। ਇਹ ਕਿਸਾਨ ਜਥੇਬੰਦੀਆਂ, ਇਹ ਮਜ਼ਦੂਰ ਜਥੇਬੰਦੀਆਂ ਜਦੋਂ ਵੀ ਇਕੱਠੀਆਂ ਹੁੰਦੀਆਂ, ਹੱਕ ਸੱਚ ਦੀ ਲੜਾਈ ਦੇ ਲਈ ਇਕੱਠੀਆਂ ਹੁੰਦੀਆਂ, ਸ਼ਹਿਰੀਆਂ ਦੀਆਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ। ਮੇਰੇ ਤੋਂ ਪਹਿਲਾਂ ਬੁਲਾਰੇ ਬੋਲ ਕੇ ਗਏ ਆ ਕਿ ਹੁਣ ਤੱਕ ਇਹਨਾਂ 'ਚ ਪਾੜ ਪਾ ਕੇ ਰੱਖਿਆ ਗਿਆ। ਪਿਛਲੇ ਦਿਨਾਂ 'ਚ ਭਗਵੰਤ ਮਾਨ ਨੇ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਇਹ ਬਿਨਾਂ ਵਜ੍ਹਾ ਤੋਂ, ਬਿਨਾਂ ਕਿਸੇ ਮੁੱਦੇ ਤੋਂ ਜਿੱਥੇ ਮਰਜ਼ੀ ਜੀ ਕਰਦਾ ਧਰਨਾ ਲਾ ਕੇ ਬਹਿ ਜਾਂਦੀਆਂ। ਪਰ ਤੁਸੀਂ ਦੇਖੋ, ਜਿਹੜਾ ਨੈਰੇਟਿਵ ਦੁਕਾਨਦਾਰਾਂ ਤੇ ਵਪਾਰੀਆਂ ਦੇ ਵਿਚਾਲੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਨੈਰੇਟਿਵ ਸਾਨੂੰ ਤੋੜਨਾ ਚਾਹੀਦਾ ਤੇ ਉਹ ਨੈਰੇਟਿਵ ਅੱਜ ਗੋਨਿਆਣੇ ਦੇ ਲੋਕਾਂ ਨੇ ਤੋੜਿਆ। ਕਿਉਂ ਜੋ ਕਿਸਾਨ ਜਥੇਬੰਦੀਆਂ ਸਮਝਦੀਆਂ ਕਿ ਅਸੀਂ ਇਕੱਲੇ ਟਾਰਗੇਟ 'ਚ ਨਹੀਂ ਹੈ। ਠੀਕ ਆ, ਖੇਤੀ ਦਾ ਕਾਰਪੋਰੇਟ ਆਉਣਾ ਹੀ ਆਉਣਾ, ਲਿਆਉਣਾ ਚਾਹੁੰਦੇ ਹੀ ਆ, ਲੱਗੇ ਹੋਏ ਆ ਜ਼ਮੀਨ ਖੋਹਣ। ਐਫ ਡੀ ਆਈ ਜਿਹਨੂੰ ਅਸੀਂ ਕਹਿੰਦੇ ਆ, ਦੁਕਾਨਦਾਰ ਵੀਰ ਧਿਆਨ ਨਾਲ ਸੁਣ ਲੈਣਾ, ਫੋਰਨ ਡਾਇਰੈਕਟ ਇਨਵੈਸਟਮੈਂਟ ਜਿਹੜੀ ਲੈ ਕੇ ਆ ਰਹੇ ਆ। ਪੱਚੀ ਕਰੋੜ ਲੋਕ ਭਾਰਤ ਦੇ ਵਿੱਚ ਪਰਚੂਨ ਦੇ ਖੇਤਰ ਦੇ ਵਿੱਚ ਦੁਕਾਨਦਾਰੀ ਕਰ ਰਹੇ ਨੇ, ਪੱਚੀ ਕਰੋੜ। ਤੇ ਜਿਹੜੀਆਂ ਵਾਲਮਾਰਟ ਵਰਗੀਆਂ ਕੰਪਨੀਆਂ ਤੇ ਜਿਹੜੀਆਂ ਵੱਡੀਆਂ ਦਿਓਕਦ ਕੰਪਨੀਆਂ ਜਿਨ੍ਹਾਂ ਦੇ ਪੂਰੇ ਦੁਨੀਆ ਦੇ ਵਿੱਚ ਬਾਈ ਲੱਖ ਕਰਮਚਾਰੀ ਨੇ, ਤੇ ਅੱਜ ਤੁਸੀਂ ਦੇਖੋ ਜੇ ਉਹ ਕੰਪਨੀਆਂ ਇੱਥੇ ਮਾਲ ਖੋਲਦੀਆਂ, ਆਊਟਲੈਟ ਬਣਿਆ ਬਠਿੰਡੇ ਦੇ ਬਾਹਰ ਭੁੱਚੋ ਵਾਲੀ ਸਾਈਡ ਤੇ, ਹਰ ਸ਼ਹਿਰ ਦੇ ਬਾਹਰ ਆਊਟਲੈਟ ਬਣ ਗਏ। ਤੇ ਪੁੱਛ ਕੇ ਵੇਖੋ ਜਿੱਥੇ ਸ਼ਾਪਿੰਗ ਮਾਲ ਖੁੱਲੇ ਆ ਤੇ ਦੁਕਾਨਦਾਰ ਮੱਖੀਆਂ ਮਾਰਨ ਦੇ ਲਈ ਮਜਬੂਰ ਨੇ। ਕਿੰਨਾ ਦੇ ਨੇ ਆਊਟਲੈਟ? ਵੱਡੀਆਂ ਵੱਡੀਆਂ ਕੰਪਨੀਆਂ ਮੈਕਡੋਨਲਡ ਵਰਗੇ, ਸਬਵੇ ਵਰਗੇ ਜਿਹੜੇ ਸੈਂਟਰ ਖੋਲ ਰਹੇ ਆ, ਸੜਕਾਂ ਦੇ ਦੁਆਲੇ ਵੱਡੇ ਵੱਡੇ ਸ਼ਾਪਿੰਗ ਮਾਲ ਖੋਲ ਰਹੇ ਆ, ਉਹ ਤੁਹਾਡੀ ਦੁਕਾਨਦਾਰੀਆਂ ਖਤਮ ਕਰਨ ਦੇ ਲਈ ਨੇ। ਤੇ ਅੱਜ ਜਦੋਂ ਤੁਹਾਡੇ ਤੇ ਕਿਸੇ ਤਰ੍ਹਾਂ ਦੀ ਸਾਥੀਓ ਮੁਸੀਬਤ ਪੈਣੀ ਆ, ਜਦੋਂ ਪਰਚੂਨ ਦਾ ਖੇਤਰ ਵੀ ਇਹਨੂੰ ਵੇਚਿਆ ਜਾਣਾ ਕਾਰਪੋਰੇਟ ਨੂੰ, ਤੁਹਾਡੇ ਨਾਲ ਖੜਨ ਵਾਲੇ ਲੋਕ ਨੇ। ਮੈਂ ਸਿਰਫ ਇੱਕ ਗੱਲ ਕਹਿ ਕੇ, ਸੈਕਟਰੀ ਸਾਹਿਬ ਮੇਰਾ ਸਮਾਂ ਸਮਾਪਤ ਹੋ ਗਿਆ ਬੋਲ ਰਹੇ ਨੇ, ਇੱਕ ਗੱਲ ਕਹਿ ਕੇ ਆਪਦੀ ਥਾਂ ਲਾਉਂਗਾ ਕਿ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਤੇ ਤਾਂ ਜ਼ਬਰ ਉੱਠਣਾ ਹੀ ਉੱਠਣਾ, ਉੱਠ ਰਿਹਾ ਬਹੁਤ ਸਾਰੇ ਥਾਵਾਂ ਤੇ, ਜਦੋਂ ਦੁਕਾਨਦਾਰਾਂ ਤੇ ਵੀ ਗੱਲ ਆਉਣੀ ਆ ਤੇ ਝੰਡਾ ਚੱਕ ਕੇ ਤੁਹਾਡੇ ਵੀ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲੇ ਲੋਕ ਪੰਜਾਬ ਦੀ ਧਰਤੀ ਦੇ ਆ ਲੋਕ ਹੋਣਗੇ। ਸਾਡਾ ਵੀਰ ਨਰਿੰਦਰਦੀਪ ਸਿੰਘ, ਉਹਦੀ ਸ਼ਹਾਦਤ, ਉਹਦੀ ਮੌਤ ਅਜਾਈ ਨਹੀਂ ਜਾਊਗੀ। ਅੱਜ ਪੰਜਾਬ ਦੇ ਲੋਕ ਜਿਸ ਤਰ੍ਹਾਂ ਬੋਲ ਰਹੇ ਆ, ਜਿਸ ਤਰ੍ਹਾਂ ਤੁਸੀਂ ਮੁਕੰਮਲ ਬੰਦ ਕੀਤੀ ਆ ਗੋਨਿਆਣਾ ਮੰਡੀ, ਆਉਣ ਵਾਲੇ ਸਮੇਂ 'ਚ ਉਹਦੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਊਗਾ। ਇਹ ਤੁਹਾਡੇ ਬੰਦ ਨੇ ਅੱਜ ਗੱਲ ਕਲੀਅਰ ਕਰਤੀ ਆ ਕਿ ਉਹਨਾਂ ਜਾਬਰ ਭੇੜੀਆਂ ਨੂੰ ਜਿਨ੍ਹਾਂ ਨੇ ਕੋਹ ਕੋਹ ਕੇ ਸਾਡਾ ਵੀਰ ਮਾਰਿਆ, ਆਉਣ ਵਾਲੇ ਦਿਨਾਂ 'ਚ ਸਲਾਖਾਂ ਦੇ ਪਿੱਛੇ ਸਟਵਾਉਣ ਲਈ ਤਾਨ ਲਾ ਕੇ ਲੜਾਂਗੇ। ਨੌਜਵਾਨ ਭਾਰਤ ਸਭਾ ਵੱਲੋਂ ਅਸੀਂ ਵਿਸ਼ਵਾਸ ਦਿਵਾਉਣੇ ਆ ਕਿ ਜਿੰਨੇ ਵੀ ਸੰਘਰਸ਼ ਅੱਗੇ ਚੱਲਣਗੇ, ਜਿਸ ਤਰ੍ਹਾਂ ਦਾ ਵੀ ਸਾਡਾ ਰੋਲ ਉਹਦੇ 'ਚ ਬਣਦਾ ਡਿਊਟੀ ਲਾਈ ਜਾਊਗੀ, ਅਸੀਂ ਆਪਦਾ ਰੋਲ ਨਿਭਾਵਾਂਗੇ। ਅੱਜ ਆਪਾਂ ਮਾਰਚ ਕਰਨਾ। ਜਿਹੜੇ ਆਸੇ-ਪਾਸੇ ਖੜੇ ਆ ਵੀਰੋ, ਕਿਰਪਾ ਕਰਕੇ ਪੰਡਾਲ 'ਚ ਆ ਜਾਓ। ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ।